ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਜੀਆਂ ਦੀ ਗੱਲ ਕਰਨ ਦੀ ਜਿਹੜੀ ਸ਼ੈਲੀ, ਵਿਲੱਖਣਤਾ ਸੀਗੀ ਉਹਨਾਂ ਦੀ ਸ਼ੈਲੀ ਦੇ ਵਿੱਚ, ਉਹ ਦੇਖ ਕੇ, ਪੜ੍ਹ ਸੁਣ ਕੇ ਬੜਾ ਵਿਸਮਾਦ ਹੁੰਦਾ ਮਨੁੱਖ। ਜਿਵੇਂ ਜਿਹਨੂੰ ਵੀ ਮਿਲਦੇ ਸੀ, ਚਾਹੇ ਮੁਸਲਮਾਨ ਨੂੰ ਮਿਲਦੇ ਸੀ ਤਾਂ ਉਹਦੀ ਭਾਸ਼ਾ ਵਿੱਚ ਗੱਲ ਕਰਦੇ ਸੀ, ਜੇ ਜੋਗੀਆਂ ਨੂੰ ਮਿਲੇ ਉਹਨਾਂ ਦੀ ਭਾਸ਼ਾ ਵਿੱਚ ਗੱਲ ਕੀਤੀ, ਜੇ ਕਿਸੇ ਦੁਨੀਆਦਾਰ ਨੂੰ ਮਿਲੇ ਤਾਂ ਉਹਦੀ ਭਾਸ਼ਾ ਵਿੱਚ ਗੱਲ ਕੀਤੀ, ਜੇ ਕਿਸੇ ਭਗਤੀ ਕਰਨ ਵਾਲੇ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਉਹਨਾਂ ਦੀ ਭਾਸ਼ਾ ਵਿੱਚ ਕੀਤੀ। ਜਿਵੇਂ ਜਪਜੀ ਸਾਹਿਬ ਵਿੱਚ ਅਸੀਂ ਪੜ੍ਹਦੇ ਹਾਂ ਨਾ ਕਿ ਮਹਾਰਾਜ ਨੇ ਜੋਗੀਆਂ ਨਾਲ, ਨਾਥਾਂ ਨਾਲ ਗੱਲਬਾਤ ਕਰਦਿਆਂ ਨੇ ਆਖਿਆ ਸੀ, "ਭੁਗਤਿ ਗਿਆਨੁ ਦਇਆ ਭੰਡਾਰਣਿ, ਘਟਿ ਘਟਿ ਵਾਜੈ ਨਾਦੁ। ਆਪ ਨਾਥ ਨਾਥੀ ਸਭ ਜਾ ਕੀ, ਰਿੱਧਿ ਸਿੱਧਿ ਅਵਰਾ ਸਾਧੁ।" ਆਖਣ ਲੱਗੇ ਸੀ ਭਾਈ, ਜੋਗੀਆਂ ਨਾਲ ਕਾਫੀ ਸਿੱਧ ਗੋਸ਼ਟ ਹੋਈ, ਉਹਨਾਂ ਦੀ ਅਲੱਗ ਬਾਣੀ ਆ ਇੱਕ ਗੁਰੂ ਗ੍ਰੰਥ ਸਾਹਿਬ ਵਿੱਚ, ਜਿਹਦਾ ਨਾਂ ਹੀ ਸਿੱਧ ਗੋਸ਼ਟ ਹੈ। ਬਹੁਤ ਵਧੀਆ ਪੜ੍ਹਨ ਵਾਲੀ ਔਰ ਸਮਝਣ ਵਾਲੀ ਬਾਣੀ ਆ, ਥੋੜ੍ਹੀ ਮਹਿੰਗੀ ਆ। ਤੇ ਮਹਾਰਾਜ ਨੇ ਇੱਥੇ ਵੀ ਜਪਜੀ ਸਾਹਿਬ ਵਿੱਚ ਵੀ ਕਹਿੰਦੇ ਨੇ, ਭੁਗਤਿ ਗਿਆਨ, ਉਹ ਕਹਿੰਦੇ ਸੀ ਵੀ ਤੁਸੀਂ ਸਾਡੇ ਨਾਥ ਨੂੰ, ਉਹ ਨਾਥ ਕਹਿੰਦੇ ਨੇ ਮਾਲਕ, ਨਾਥ ਦਾ ਮਤਲਬ ਹੁੰਦਾ ਮਾਲਕ। ਤੇ ਉਹ ਮਾਲਕ ਸਮਝਦੇ ਸੀ ਵੀ ਸਾਡਾ ਮਾਲਕ ਜਿਹੜਾ ਉਹ ਜਾਂ ਤਾਂ ਮਛੰਦਰ ਨਾਥ ਨੂੰ ਮਾਲਕ ਕਹਿੰਦੇ ਸੀ ਸਾਡਾ ਨਾਥ ਵਾ, ਜਾਂ ਫਿਰ ਗੋਰਖ ਨੂੰ ਕਹਿੰਦੇ ਸੀ ਸਾਡਾ ਨਾਥ ਵਾ, ਭਾਵ ਮਾਲਕ ਵਾ। ਤੇ ਮਹਾਰਾਜ ਨੇ ਵਿਚਾਰ ਕਰਕੇ ਆਖਿਆ ਸੀਗਾ, ਆਖਣ ਲੱਗੇ ਭੁਗਤਿ ਗਿਆਨ, ਕਿਉਂਕਿ ਜਿਹੜੇ ਨਾ ਜੋਗੀ ਆ ਜਾਂ ਨਾਥ ਵਾ ਨਾ, ਉਹ ਜਿਹੜਾ ਵਰਤਾਉਂਦੇ ਆ, ਉਹ ਭੋਗ ਵੇਲੇ ਵਰਤਾਉਂਦੇ, ਜਿੱਦਾਂ ਅਸੀਂ ਕੜਾਹ ਪ੍ਰਸ਼ਾਦ ਵਰਤਾਉਂਦੇ ਆ, ਉਹ ਚੂਰਮਾ ਵਰਤਾਉਂਦੇ ਆ, ਜਿਵੇਂ ਮੱਕੀ ਦੀਆਂ ਤੇ ਬਾਜਰੇ ਦੀਆਂ ਰੋਟੀਆਂ ਨੂੰ ਕੁੱਟ ਕੇ ਘਿਓ ਦੇ ਵਿੱਚ ਤੇ ਨਾਲ ਮਿੱਠਾ ਪਾ ਕੇ ਚੂਰੀ ਕੁੱਟਦੇ ਨਾ, ਉਹਨੂੰ ਚੂਰਮਾ ਕਹਿੰਦੇ ਆ। ਤੇ ਮਹਾਰਾਜ ਆਖਣ ਲੱਗੇ ਸੀ, ਕਹਿੰਦੇ ਭੁਗਤਿ ਗਿਆਨ, ਭੁਗਤ ਮਤਲਬ ਭੁਗਤਾਉਣ ਵਾਲਾ, ਵਰਤਾਉਣ ਵਾਲੀ ਜਿਹੜੀ ਚੀਜ਼ ਹੋਵੇ, ਸ਼ੈ ਹੋਵੇ, ਉਹਨੂੰ ਮਹਾਰਾਜ ਨੇ ਭੁਗਤ ਕਿਹਾ। ਮਹਾਰਾਜ ਆਖਣ ਲੱਗੇ ਸੀ ਭਾਈ ਭੁਗਤਿ ਗਿਆਨ, ਉਹ ਗੁਰਮੁਖ ਪਿਆਰਿਓ, ਜੇ ਵਰਤਾਉਣਾ ਆ ਨਾ, ਤੇ ਅਕਾਲ ਪੁਰਖ ਦੇ ਇਲਾਹੀ ਗਿਆਨ ਨੂੰ ਚੂਰਮਾ ਬਣਾਵੋ, ਗਿਆਨ ਨੂੰ ਚੂਰਮਾ ਬਣਾਵੋ। ਭੁਗਤਿ ਗਿਆਨ ਤੇ ਦਇਆ ਭੰਡਾਰਣ। ਜਿਹੜੀ ਦਇਆ ਆ ਨਾ, ਦਇਆ, ਉਹਨੂੰ ਭੰਡਾਰਣ ਭਾਵ ਵਰਤਾਵੀ ਬਣਾ ਕੇ ਲਾਵੋ, ਦਇਆ ਨੂੰ ਵਰਤਾਵੀ ਬਣਾਵੋ। ਪਰ ਅਸੀਂ ਕ੍ਰੋਧ ਨੂੰ ਬਣਾਇਆ ਹੋਇਆ। ਹੁਣ ਸਾਰੇ ਅਸੀਂ ਵੀ ਗਿਆਨ ਤਾਂ ਅਸੀਂ ਵੀ ਵਰਤਾਉਂਦੇ ਹਾਂ। ਸਾਡੇ ਪੰਥ ਵਿੱਚ ਵੀ ਦੇਖੋ ਅਲੱਗ-ਅਲੱਗ ਸੰਪਰਦਾਵਾਂ, ਹਰ ਇੱਕ ਬੰਦਾ ਆਪੋ ਆਪਣੀ ਗੱਲ ਕਰਦਾ। ਪਰ ਗਿਆਨ ਦਾ ਚੂਰਮਾ ਵਰਤਾਉਂਦੇ ਤਾਂ ਹਾਂ ਅਸੀਂ, ਪਰ ਵਰਤਾਉਂਦੇ ਅਸੀਂ ਡਾਂਗ ਨਾਲ ਵਾ, ਵਰਤਾਵਾ ਅਸੀਂ ਕ੍ਰੋਧ ਨੂੰ ਲਾਇਆ ਹੋਇਆ। ਉਹ ਹਰੇਕ ਕਹਿੰਦਾ ਮੇਰੀ ਗੱਲ ਠੀਕ ਵਾ, ਮੇਰੀ ਗੱਲ ਮੰਨੋ। ਤੇ ਮਹਾਰਾਜ ਆਖਣ ਲੱਗੇ ਭੁਗਤਿ ਗਿਆਨ ਦਇਆ ਭੰਡਾਰਣ। ਉਹ ਭਾਈ ਦਇਆ ਨੂੰ ਭੰਡਾਰਣ ਲਾ ਤੇ ਅਕਾਲ ਪੁਰਖ ਦਾ ਇਲਾਹੀ ਗਿਆਨ ਵਾ ਨਾ ਜਿਹੜਾ, ਉਹਨੂੰ ਗਿਆਨ ਨੂੰ ਚੂਰਮਾ ਬਣਾ, ਉਸ ਗਿਆਨ ਨੂੰ ਹਾਸਲ ਕਰ, ਉਸ ਗਿਆਨ ਦਾ ਚੂਰਮਾ ਬਣਾ ਕੇ ਨਾ ਉਹ ਗਿਆਨ ਲੋਕਾਂ ਵਿੱਚ ਵਰਤਾ। ਤੇ ਵਰਤਾਉਣਾ ਕਿੱਦਾਂ? ਦਇਆ ਨਾਲ। ਐਂ ਲੋਕਾਂ ਤੇ ਤਰਸ ਕਰਕੇ, ਰਹਿਮ ਕਰਕੇ, ਤੇ ਲੋਕਾਂ ਦੇ ਸੜਦੇ ਹੋਏ, ਤਪਦੇ ਹੋਏ ਜਿਹੜੇ ਵਿਕਾਰੀ ਹਿਰਦੇ ਆ, ਉਹਨਾਂ ਨੂੰ ਸ਼ਾਂਤ ਕਰਨ ਵਾਸਤੇ ਦਇਆ ਨੂੰ ਭੰਡਾਰਣ, ਦਇਆ ਨੂੰ ਵਰਤਾਵੀ ਲਾ, ਭੁਗਤਿ ਗਿਆਨ ਦਇਆ ਭੰਡਾਰਣ। ਤੇ ਫਿਰ ਤੈਨੂੰ ਉਹ ਜਿਹੜੇ ਇਲਾਹੀ ਗਿਆਨ ਹੋਵੇਗਾ, ਤੈਨੂੰ ਪਤਾ ਲੱਗ ਜਾਵੇਗਾ ਵੀ ਹਰੇਕ ਸਰੀਰ ਦੇ ਅੰਦਰ ਜਿਹੜੀ ਰੌ ਚੱਲ ਰਹੀ ਹੈ ਨਾ, ਧੱਕ ਧੱਕ ਜਿਹੜਾ ਸਾਡੇ ਅੰਦਰ ਜਿਹੜੀ ਰੌ ਚੱਲਦੀ ਆ, ਇਹ ਨਾਦ ਵੱਜ ਰਿਹਾ, ਇਹ ਵਾਹਿਗੁਰੂ ਦੀ ਹੋਂਦ ਹੈ।
ਇਹ ਵਾਹਿਗੁਰੂ ਦੀ ਹੋਂਦ ਹੈ। ਤੂੰ ਹਰੇਕ ਵਿੱਚ ਵਾਹਿਗੁਰੂ ਨੂੰ ਦੇਖ। ਹੇ ਜੋਗੀ, ਹੇ ਨਾਥ, ਤੂੰ ਹਰੇਕ ਵਿੱਚ ਵਾਹਿਗੁਰੂ ਨੂੰ ਦੇਖ। ਭੁਗਤਿ ਗਿਆਨੁ ਦਇਆ ਭੰਡਾਰਣਿ, ਘਟਿ ਘਟਿ ਵਾਜੈ ਨਾਦ। ਤੇ ਮਹਾਰਾਜ ਆਖਣ ਲੱਗੇ, ਆਪ ਨਾਥ। ਉਹ ਭਾਈ ਗੋਰਖ ਨਹੀਂ ਨਾਥ, ਮਛੰਦਰ ਨਹੀਂ ਨਾਥ, ਮਾਲਕ ਉਹ ਨਹੀਂ, ਆਪ ਨਾਥ। ਉਹ ਵਾਹਿਗੁਰੂ ਜਿਹੜਾ ਨਾ, ਉਹ ਆਪ ਮਾਲਕ ਹੈ ਇਸ ਜਗਤ ਦਾ। ਆਪ ਨਾਥ ਨਾਥੀ ਸਭ ਜਾ ਕੀ। ਨਾਥੀ ਮਤਲਬ ਨੱਥੀ ਹੋਈ। ਨੱਥੀ ਹੋਈ ਦਾ ਮਤਲਬ ਜਿਵੇਂ ਅਸੀਂ ਡੰਗਰ ਨੂੰ ਨੱਥ ਪਾਉਂਦੇ ਹਾਂ ਤਾਂ ਨੱਥ ਪਾ ਕੇ ਆਪਣੇ ਕਾਬੂ 'ਚ ਕਰ ਲਈਦਾ ਨਾ ਡੰਗਰ, ਜਿਹਦੇ ਨੱਥ ਪਾ ਦਈਏ ਉਹਨੂੰ ਫੇਰ ਉਹ ਹਿੱਲਦਾ ਨਹੀਂ, ਆਪਣੇ ਕੰਟਰੋਲ 'ਚ ਹੋ ਜਾਂਦਾ। ਤੇ ਮਹਾਰਾਜ ਕਹਿੰਦੇ ਆਪ ਨਾਥ, ਉਹ ਵਾਹਿਗੁਰੂ ਆਪ ਮਾਲਕ ਵਾ, ਆਪ ਨਾਥ ਵਾ, ਨਾਥੀ ਸਭ ਜਾ ਕੀ, ਜਿਹਨੇ ਸਾਰੀ ਸ੍ਰਿਸ਼ਟੀ ਹਰ ਕਣ ਕਣ ਜਿਹੜਾ ਉਹਨੇ ਆਪਣੇ ਹੁਕਮ ਦੀ ਨੱਥ ਪਾ ਕੇ ਨੱਥਿਆ ਹੋਇਆ, ਆਪਣੇ ਹੁਕਮ ਵਿੱਚ ਰੱਖਿਆ ਹੋਇਆ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਥ। ਉਹ ਭਾਈ ਜਿਹੜੇ ਆ ਪੁੱਠੇ ਸਿੱਧੇ ਲਮਕ ਕੇ ਜਾਂ ਹਠ ਤਪ ਕਰਕੇ ਜੋਗ ਸਮਾਧੀਆਂ ਲਾ ਕੇ ਜਿਹੜੀਆਂ ਆ ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ ਤੇ ਇਹਨਾਂ ਦਾ ਲੋਕਾਂ ਨੂੰ ਪਰਪੰਚ ਦਿਖਾਲ ਕੇ ਲੁੱਟਦੇ ਹੋ ਨਾ, ਲੁੱਟ ਖਸੁੱਟ ਕਰਦੇ ਹੋ, ਡਰਾਉਂਦੇ ਹੋ, ਇਹ ਰੱਬੀ ਰਾਹ ਦਾ ਸਵਾਦ ਨਹੀਂ ਹੈ। ਇਹਨਾਂ ਦੇ ਰੱਬੀ ਰਾਹ ਦੇ ਵਿੱਚ, ਪਰਮਾਤਮਾ ਦੇ ਮਿਲਾਪ ਵਿੱਚ ਬਿਲਕੁਲ ਉੱਕਾ ਤੁਹਾਡੀ ਕੋਈ ਮਦਦ ਨਹੀਂ ਕਰਨੀ। ਇਹ ਹੋਰ ਰਸਤਾ ਹੈ, ਇਹ ਰੱਬ ਤੋਂ ਪਰੇ ਹੋਣ ਦਾ ਰਸਤਾ ਆ, ਜਿਹੜੀਆਂ ਰਿੱਧੀਆਂ ਸਿੱਧੀਆਂ, ਰਿੱਧ ਸਿੱਧ ਅਵਰਾ ਸਾਥ। ਤੇ ਮਹਾਰਾਜ ਕਹਿੰਦੇ ਜਦੋਂ ਗਿਆਨ ਦਾ, ਅਕਾਲ ਦਾ ਗਿਆਨ ਹੋ ਗਿਆ ਨਾ, ਤਾਂ ਫੇਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਸੰਜੋਗ ਵਿਜੋਗ ਦੁਇ ਕਾਰ ਚਲਾਵੈ, ਲੇਖੇ ਆਵੈ ਭਾਗ। ਉਹ ਭਾਈ ਇਹ ਭਾਵ ਕਿ ਸੰਜੋਗ ਤੇ ਵਿਜੋਗ, ਮਿਲਣਾ ਤੇ ਵਿਛੜਨਾ ਜਿਹੜਾ ਨਾ, ਇਹ ਉਸ ਅਕਾਲ ਪੁਰਖ ਦੇ ਆਪਣੇ ਉਸ ਸੱਤਾ ਦੇ ਆਪਣੇ ਹੱਥ ਵਿੱਚ ਹੈ, ਉਸ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ। ਮਹਾਰਾਜ ਨੇ ਲਿਖਿਆ ਹੈ ਨਾ, ਮਾਤ ਪਿਤਾ ਬਨਿਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ। ਆਖਣ ਲੱਗੇ ਭਾਈ ਸੰਜੋਗ ਵਿਜੋਗ ਦੁਇ ਕਾਰ ਚਲਾਵੈ, ਲੇਖੇ ਆਵੈ ਭਾਗ। ਭਾਵ ਕਿ ਮਿਲਣਾ, ਆਪਣੇ ਕਰਮ ਕਮਾਉਣੇ ਟੱਬਰ ਦੇ ਵਿੱਚ ਮਿਲ ਕੇ, ਫੇਰ ਆਪਣੇ ਇਕੱਲੇ ਇਕੱਲੇ ਨੇ ਵਿਛੜ ਜਾਣਾ, ਤੇ ਇਹ ਉਹਨਾਂ ਕਰਮਾਂ ਦੇ ਅਨੁਸਾਰ ਫੇਰ ਟੱਬਰ ਦੀ ਪ੍ਰਾਪਤੀ ਹੋਣੀ ਕਰਮਾਂ ਦੇ ਅਨੁਸਾਰ। ਤਾਂ ਫੇਰ ਇੱਕ ਦੂਜੇ ਨਾਲ ਜਿਹੜਾ ਪੁਰਾਣਾ ਲੈਣ ਦੇਣ ਵਾ ਉਹ ਫੇਰ ਨਿਬੇੜਨਾ, ਨਿਬੇੜ ਕੇ ਫੇਰ ਆਪੋ ਆਪਣੇ ਟਾਈਮ ਨਾਲ ਆਪਣੇ ਆਪਣੇ ਰਾਹ ਪੈਣਾ। ਇਸੇ ਕਰਕੇ ਮਹਾਰਾਜ ਕਹਿੰਦੇ ਮਾਤ ਪਿਤਾ ਬਨਿਤਾ, ਬਨਿਤਾ ਕਹਿੰਦੇ ਨੇ ਔਰਤ ਨੂੰ, ਘਰ ਦੀ ਜਨਾਨੀ। ਮਾਤ ਪਿਤਾ ਮਾਤਾ ਪਿਤਾ, ਮਾਤ ਪਿਤਾ ਬਨਿਤਾ ਸੁਤ ਪਿਤਾ ਪੁੱਤਰ, ਮਾਤ ਪਿਤਾ ਸੁਨਤਾ, ਮਾਤ ਪਿਤਾ ਬਨਿਤਾ ਸੁਤ ਬੰਧਪ, ਪੁੱਤ ਤੇ ਨਾਲ ਰਿਸ਼ਤੇਦਾਰ ਸਾਰੇ ਸਗੇ ਸਹੇਲੇ। ਮਾਤ ਪਿਤਾ ਬਨਿਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ। ਅਖੀਰ ਤੇ ਕਿਸੇ ਨੇ ਸਹਾਇਤਾ ਨਹੀਂ ਕਰਨੀ। ਇਹ ਸਾਰੇ ਪੂਰਬ ਜਨਮ ਦੇ ਮਿਲੇ ਹੋਏ ਆ। ਜਿੱਦਾਂ ਜਿੱਦਾਂ ਕਿਸੇ ਨੇ ਕਿਸੇ ਨਾਲ ਕੋਈ ਕੀਤਾ ਹੋਇਆ ਨਾ ਪੁਰਾਣਾ ਪੁਰਾਤਾ ਕਰਮ, ਜੋ ਸਾਡੀ ਪਰਾਲਬਧ ਵਿੱਚ ਆ, ਉਹਦੇ ਹਿਸਾਬ ਨਾਲ ਹੀ ਸਾਨੂੰ ਦੁੱਖ ਸੁੱਖ ਮਿਲ ਰਹੇ ਨੇ। ਸੰਜੋਗ ਵਿਜੋਗ ਦੁਇ ਕਾਰ ਚਲਾਵੈ, ਲੇਖੇ ਆਵੈ ਭਾਗ। ਭਾਗ ਮਤਲਬ ਜਿਹੜੇ ਕੀਤੇ ਹੋਏ ਪਰਾਲਬਧ ਦੇ ਵਿੱਚ ਕਰਮ ਨੇ, ਉਹ ਸਾਨੂੰ ਦੁੱਖ ਤੇ ਸੁੱਖ ਭੁਗਤਾ ਰਹੇ ਨੇ ਹੁਣ ਇੱਥੇ ਜਨਮ ਤੇ ਵਿਛੋੜਾ, ਜਨਮ ਤੇ ਵਿਛੋੜਾ ਕਰ ਕਰਕੇ।
ਤੇ ਮਹਾਰਾਜ ਕਹਿੰਦੇ ਨੇ, ਆਪ ਨਾਥ ਨਾਥੀ ਸਭ ਜਾ ਕੀ ਰੀਤ ਅਵਰਾ ਸਾਧ ਸੰਜੋਗ ਵਿਜੋਗ ਕਾਰ ਚਲਾਵੈ, ਲੇਖੇ ਆਵੈ ਭਾਗ। ਭਾਈ, ਇਸ ਗੱਲ ਨੂੰ ਸਮਝ। ਤੇ ਨਾਲ ਉਹਨਾਂ ਨੇ ਕਿਹਾ ਸੀ, ਤੂੰ ਗੋਰਖ ਨੂੰ ਆਦੇਸ਼ ਕਰ, ਭਾਵ ਨਮਸਕਾਰ ਕਰ। ਤੇ ਮਹਾਰਾਜ ਨੇ ਕਿਹਾ ਸੀ, ਆਦੇਸ ਤਿਸੈ ਆਦੇਸ। ਭਾਈ, ਸਾਡੀ ਤਾਂ ਨਮਸਕਾਰ ਉਸ ਵਾਹਿਗੁਰੂ ਨੂੰ, ਉਸ ਪਰਮਾਤਮਾ ਨੂੰ ਆ। ਕਿਹੋ ਜਿਹਾ ਪਰਮਾਤਮਾ ਨੂੰ? ਆਦ, ਜਿਹੜਾ ਸਾਰਿਆਂ ਦਾ ਮੁੱਢ ਵਾ, ਜਿਹਦੇ ਤੋਂ ਸਭ ਕੁਝ ਪੈਦਾ ਹੋਇਆ, ਜਿਹੜਾ ਸਾਰਿਆਂ ਦਾ ਮੁੱਢ ਵਾ। ਆਦ ਅਨੀਲ, ਅਨੀਲ ਮਤਲਬ ਸ਼ੁੱਧ ਸਰੂਪ, ਜਿਹਦੇ ਤੇ ਮਾਇਆ ਦਾ ਅਸਰ ਨਹੀਂ। ਅਨਾਦ, ਅਨਾਦ ਮਤਲਬ ਜਿਹਦਾ ਆਪਣਾ ਕੋਈ ਆਦ ਨਹੀਂ, ਜਿਹਦਾ ਆਦ ਨਹੀਂ, ਜਿਹਨੂੰ ਪਤਾ ਹੀ ਨਹੀਂ ਕਿਸੇ ਨੂੰ, ਕੌਣ ਕਹੇ ਤੂੰ ਕਦ ਕਾ, ਉਹਦਾ ਕਿਸੇ ਨੂੰ ਆਦ ਨਹੀਂ ਪਤਾ ਵੀ ਉਹ ਕਦੋਂ ਦਾ ਆ, ਉਹਦੇ ਮੁੱਢ ਦਾ ਨਹੀਂ ਪਤਾ ਕਿਸੇ ਨੂੰ ਵੀ। ਆਦ ਅਨੀਲ ਅਨਾਦ ਅਨਾਹਤ, ਜਿਹਦਾ ਨਾਸ ਨਹੀਂ ਹੋ ਸਕਦਾ, ਨਾਸ ਤੋਂ ਪਰੇ ਆ, ਉਹ ਸਦੀਵ ਕਾਲ ਵਾ, ਉਹ ਸਦਾ ਰਹਿਣ ਵਾਲਾ ਆ। ਸਾਡੀ ਆਦੇਸ਼, ਸਾਡੀ ਨਮਸਕਾਰ ਉਹਨੂੰ ਆ। ਆਦ ਅਨੀਲ ਅਨਾਦ ਅਨਾਹਤ, ਜੁਗ ਜੁਗ ਏਕੋ ਬੇਦ, ਜਿਹਦਾ ਸਦਾ ਹਮੇਸ਼ਾ, ਪਤਾ ਨਹੀਂ ਕਿੰਨੀਆਂ ਮੁੱਦਤਾਂ ਤੋਂ, ਉਦੋਂ ਵੀ ਸੀਗਾ, ਹੁਣ ਵੀ ਹੈ ਤੇ ਬਾਅਦ ਵੀ ਰਹੇਗਾ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।